ਸੌ ਸਾਲ ਤੋਂ ਵੱਧ ਪੁਰਾਣੀ ਹਵੇਲੀ ਜਿਹੜੀ ਰਹਿਣ ਲਈ ਰਾਜੇ ਮਹਾਰਾਜਿਆਂ ਦਾ ਘਰ ਹੁੰਦੀ ਸੀ, ਤੇ ਇੱਥੇ ਹੁਣ ਜਿਹੜਾ lahore ਸਟੇਸ਼ਨ ਬਣਿਆ ਹੋਇਆ। ਕੀ ਗੱਲਬਾਤ ਆ ਤਾਂ ਤੁਹਾਨੂੰ ਸਾਰੀ ਹਵੇਲੀ ਜਿਹੜੀ ਘੁੰਮ ਫਿਰ ਕੇ ਦਿਖਾਵਾਂਗੇ। ਪੁਰਾਣੀਆਂ ਚੀਜ਼ਾਂ ਜਿਹੜੀਆਂ ਹੁਣ ਵੀ ਸਾਂਭੀਆਂ ਪਈਆਂ ਨੇ। ਆਹ ਵੇਖੋ ਜੀ lahore ਸਟੇਸ਼ਨ। ਆਪਾਂ ਖੜੇ ਜੀ lahore ਸਟੇਸ਼ਨ ਤੇ, ਤੇ ਇੱਧਰ ਜਿਹੜੀ ਚਾਹ ਦੀ ਰੇਹੜੀ ਲੱਗੀ ਹੈ ਤੇ ਇੱਕ ਕਾਫੀ ਪੁਰਾਣੀ ਚੀਜ਼ ਦਿਖਾਉਂਦੇ ਤੁਹਾਨੂੰ। ਇਹੋ ਜਿਹੇ ਰੇਡੀਓ ਜਦੋਂ ਸ਼ੁਰੂ ਹੋਏ ਸੀ ਤਕਰੀਬਨ ਸੱਠ ਤੋਂ ਸੱਤਰ ਸਾਲ ਹੋ ਗਏ, ਪੰਜਾਹ ਸੱਠ ਸਾਲ ਹੋ ਗਏ ਉਹਨੇ ਵੀ ਇਹੋ ਜਿਹੇ ਰੇਡੀਓ ਜਿਹੜੇ ਉਦੋਂ ਸ਼ੁਰੂ ਹੋਏ ਸੀ। ਹੁਣ ਤਾਂ ਜਿਹੜਾ ਦੌਰ ਗਿਆ, ਪਰ ਇਹ ਵੀ ਕਿਸੇ ਵੇਲੇ ਇਹਨਾਂ ਦੀ ਵੀ ਜਿਹੜੀ ਫੁੱਲ ਚੜ੍ਹਾਈ ਹੁੰਦੀ ਸੀ। ਤੇ ਇੱਧਰ lahore ਦਾ ਸਟੇਸ਼ਨ ਦੇਖ ਲਓ, ਆਹ ਦੇਖੋ ਇਹ lahore ਦਾ ਸਟੇਸ਼ਨ ਆ ਤੇ ਆਪਾਂ ਖੜੇ ਆ ਜੀ ਪਲੇਟਫਾਰਮ ਨੰਬਰ ਚਾਰ ਤੇ, ਉਰਦੂ ਦੇ ਵਿੱਚ ਵੀ ਲਿਖਿਆ ਹੋਇਆ ਹੈ ਨਾ। ਤਾਂ ਇੱਧਰ ਜਿਹੜੀ ਆ ਦੇਖੋ ਹਵੇਲੀ ਕਾਫੀ ਸ਼ਾਨਦਾਰ ਆ। ਤੇ ਇੱਧਰਲੇ ਪਾਸੇ ਅੱਜ ਹੋਰ ਦਿਖਾਉਂਦੇ ਤੁਹਾਨੂੰ, ਇਹ ਬਾਹਰ ਦਾ ਰਸਤਾ ਹੈਗਾ। ਤੇ ਆਹ ਉਰਦੂ ਦੇ ਵਿੱਚ ਕੀ ਲਿਖਿਆ ਇਹ ਮੈਨੂੰ ਪਤਾ ਨਹੀਂ ਹੈਗਾ, ਜੇ ਕਿਸੇ ਨੂੰ ਪਤਾ ਹੋਵੇ ਤਾਂ ਪੜ੍ਹ ਕੇ ਜ਼ਰੂਰ ਸੁਣਾ ਦਿਓ। ਇੱਧਰ ਉਡੀਕ ਘਰ ਆ, ਇੱਥੇ ਮਤਲਬ ਬੈਠ ਕੇ ਲੋਕ ਜਿਹੜੀ ਉਹਦੀ ਟ੍ਰੇਨ ਦੀ ਵੇਟ ਕਰਦੇ ਸੀ। ਇੱਧਰ ਜਿਹੜੀ ਪੁਰਾਣੀ ਤਸਵੀਰ ਲੱਗੀ ਹੋਈ ਆ, ਸਟੇਸ਼ਨ ਮਾਸਟਰ ਦਾ ਕਮਰਾ ਜੀ। ਇਹ ਸੌ ਸਾਲ ਤੋਂ ਵੱਧ ਪੁਰਾਣੀ ਚਗਾਠ ਹੈ ਜਿਹੜੀ ਇਹ ਲੱਗੀ ਹੋਈ ਆ। ਹਵੇਲੀ ਇਹ ਜਿਹੜੀ ਸੌ ਸਾਲ ਤੋਂ ਵੱਧ ਪੁਰਾਣੀ ਆ। ਤੇ ਇੱਧਰ ਇੱਕ ਪੁਰਾਣਾ ਟਾਈਮ ਪੀਸ ਲੱਗਿਆ ਹੋਇਆ, ਆਹ ਦੇਖੋ ਇਹੋ ਜਿਹੇ ਟਾਈਮ ਪੀਸ ਜਿਹੜੇ ਆਪਾਂ ਪਹਿਲਾਂ ਅਕਸਰ ਸਟੇਸ਼ਨਾਂ ਦੇ ਉੱਤੇ ਵੇਖਦੇ ਹੁੰਦੇ ਸੀ ਨਾ, ਤਾਂ ਇਹ ਪੁਰਾਣਾ ਜਿਹੜਾ ਸਟੇਸ਼ਨ ਉਹ ਲੱਗਿਆ ਹੋਇਆ, ਸੌਰੀ ਟਾਈਮ ਪੀਸ। ਤੇ ਇੱਧਰ ਇੱਕ ਬੋਰਡ ਲੱਗਿਆ ਹੋਇਆ, ਇੱਥੇ ਜਾਣਕਾਰੀ ਦਿੱਤੀ ਜਾਂਦੀ ਸੀ ਟ੍ਰੇਨਾਂ ਦੀ ਵੀ ਕਿਹੜੀ ਟ੍ਰੇਨ ਕਦੋਂ ਆਉਣੀ ਆ, ਕਿਹੜੀ ਟ੍ਰੇਨ ਕਦੋਂ ਆਉਣੀ ਆ, ਤਾਂ ਇੱਥੇ ਸਾਰੀ ਜਾਣਕਾਰੀ ਹੁੰਦੀ ਸੀਗੀ। ਤੇ ਆਜੋ ਹੋਰ ਦਿਖਾ ਦਈਏ ਥੋੜ੍ਹਾ ਜਿਹਾ। ਤੇ ਇੱਧਰ ਆਹ ਪੁਰਾਣਾ ਦੇਖੋ ਜਿਹੜਾ ਸਾਰਾ ਤਾਮਾ ਜਾਮਾ ਹੈ ਨਾ ਚਗਾਠਾਂ ਦਾ ਤਿਆਰ ਕੀਤਾ ਗਿਆ। ਅੱਜ ਕੱਲ੍ਹ ਤਾਂ ਸਟੇਸ਼ਨਾਂ ਨੂੰ ਸਿਰਫ ਇੱਕ ਵਾਰ ਹੀ ਲੱਗਿਆ ਹੁੰਦਾ ਜਾਂ ਉਦੋਂ ਅੱਗੇ ਇੱਕ ਜਾਲੀ ਵਾਲਾ ਗੇਟ ਹੁੰਦਾ, ਪਰ ਇਹ ਜਿਹੜਾ ਇਸ ਤਰੀਕੇ ਨਾਲ ਜਿਹੜਾ ਸਟੇਸ਼ਨ ਦੇ ਅੰਦਰ ਜਾਣ ਦਾ ਕਮਰਾ ਉਹ ਤਿਆਰ ਕੀਤਾ ਜਾਂਦਾ ਸੀਗਾ। ਇਸ ਤਰੀਕੇ ਨਾਲ ਜਿਹੜੀਆਂ ਪੁਰਾਣੀਆਂ ਹਵੇਲੀਆਂ ਕਹਿ ਦਈਏ ਆਪਾਂ ਵੀ ਜਿਹੜਾ ਉਹਨਾਂ ਦਾ ਚਗਾਠ ਬਾਰ ਸਿਸਟਮ ਸੀ ਨਾ ਉਹ ਬਹੁਤ ਤਕੜਾ ਸੀਗਾ। ਤਾਂ ਇਹ ਦੇਖ ਲਓ ਤੁਸੀਂ, ਇਹ ਸਾਰੀਆਂ ਹੀ ਜਿਹੜੀਆਂ ਚਗਾਠਾਂ ਅੱਜ ਤੋਂ ਸੌ ਸਾਲ ਡੇਢ ਸੌ ਸਾਲ ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ। ਪੁਰਾਣੇ ਕੁੰਡੇ ਜਿਹੜੇ ਉੱਪਰੋਂ ਵੀ ਲੱਗਦੇ ਸੀ, ਥੱਲੋਂ ਵੀ ਲੱਗਦੇ ਹੁੰਦੇ ਸੀ, ਦੋਵੇਂ ਪਾਸੋਂ ਇਸ ਤਰੀਕੇ ਦੇ ਕੁੰਡੇ ਹੁੰਦੇ ਸੀ। ਪੁਰਾਣੀਆਂ ਪੇਂਟਿੰਗਾਂ ਲੱਗੀਆਂ ਹੁੰਦੀਆਂ ਸੀ ਜਿਹੜੀਆਂ। ਤੇ ਪੁਰਾਣੀ ਆਹ ਹਵੇਲੀ ਦੀ ਜਿਹੜੀ ਸਾਰੀ ਲੁੱਕ ਆ ਇਹ ਪੁਰਾਣੀ ਹੈਗੀ। ਤੇ ਇੱਧਰਲੇ ਪਾਸੇ ਵੇਖ ਲਓ ਹੈ ਨਾ, ਇਹ ਰਾਜੇ ਮਹਾਰਾਜਿਆਂ ਦਾ ਇਹ ਹਵੇਲੀ ਜਿਹੜੀ ਘਰ ਹੁੰਦੀ ਸੀ। ਅਸਲ ਵਿੱਚ ਇਹ ਜਗ੍ਹਾ ਦੱਸਦਾ ਮੈਂ ਤੁਹਾਨੂੰ, ਇਹ pakistan ਦੇ ਵਿੱਚ ਨਹੀਂ, ਇਹ ਪੰਜਾਬ ਦੇ ਵਿੱਚ ਆ। ਤੇ ਪੰਜਾਬ ਦੀ ਨਾਭਾ ਹਵੇਲੀ ਹੈ ਨਾ, ਲਾਲ ਹਵੇਲੀ ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਇੱਥੇ ਬਹੁਤ ਜ਼ਿਆਦਾ ਸਿੰਗਰਾਂ ਦੇ ਗਾਣੇ ਜਿਹੜੇ ਉਹ ਸ਼ੂਟ ਹੋਇਆ, ਆਰਨਿਤ, ਐਮੀ ਵਿਰਕ, ਗੁਲਾਬ ਸਿੱਧੂ ਤੇ ਹੋਰ ਵੀ ਕਾਫੀ ਜਿਹੜੇ ਗਾਣੇ ਉਹ ਸ਼ੂਟ ਹੋਇਆ। ਤੇ ਇੱਧਰ ਸਰਦਾਰ ਹਰੀ ਸਿੰਘ ਨਲਵਾ, ਸਾਡਾ ਸਿੱਖ ਕੌਮ ਦਾ ਹੀਰਾ ਜਰਨੈਲ ਸੀਗਾ ਜਿਹੜਾ, ਉਹਨਾਂ ਦੀ ਇੱਕ ਬਹੁਤ ਸੋਹਣੀ ਤਸਵੀਰ ਜਿਹੜੀ ਇੱਥੇ ਲੱਗੀ ਹੋਈ ਆ।
ਹੁਣ ਆਪਾਂ ਜਿਹੜਾ ਕੱਚੇ ਪਿੰਡ ਦੇ ਵਿੱਚ ਆ ਗਏ ਆ। ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ, ਬਿਲਕੁਲ ਕੱਚੇ ਘਰ ਬਣਾਏ ਨੇ, ਉਹੀ ਪੁਰਾਣੇ ਦਰਵਾਜ਼ੇ ਉਸ ਤਰੀਕੇ ਨਾਲ ਹੀ ਜਿਹੜੇ ਬਾਹਰ ਲਾਲਟੈਨ ਲਮਕਾਏ ਹੋਏ ਨੇ। ਜਿਵੇਂ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ ਨਾ, ਜਦੋਂ ਸੱਠ ਸੱਤਰ ਸਾਲ ਪਹਿਲਾਂ ਜਾਈਏ ਪਿੰਡਾਂ ਵਿੱਚ ਤਾਂ ਇਸ ਤਰੀਕੇ ਦੇ ਘਰ ਹੁੰਦੇ ਸੀ। ਵਧੀਆ ਤਰੀਕੇ ਨਾਲ ਜਿਹੜੀ ਮਿੱਟੀ ਫੇਰੀ ਹੁੰਦੀ ਸੀ, ਸਾਰੇ ਪਾਸੇ ਆਪਦੇ ਵੱਲੋਂ ਹੀ ਡਿਜ਼ਾਈਨ ਬਣਾਏ ਜਾਂਦੇ ਸੀ। ਇਸ ਤਰੀਕੇ ਨਾਲ ਜਿਹੜੀਆਂ ਗਲੀਆਂ ਹੁੰਦੀਆਂ ਸੀ, ਹੈ ਨਾ। ਤਾਂ ਬਹੁਤ ਘੈਂਟ ਜਿਹੜਾ ਇਹ ਵੀ ਪਿੰਡ ਕੱਚਾ ਪਿੰਡ ਬਣਾਇਆ ਵਾ, ਇਸ ਹਵੇਲੀ ਦੇ ਵਿੱਚ ਹੀ ਆ ਇਹ ਪਿੰਡ ਵੀ। ਤੇ ਇੱਧਰ ਜਿਹੜਾ ਇੱਕ ਪੀਂਘ ਦਾ ਆਪਾਂ ਕਹਿੰਦੇ ਨਾ, ਸ਼ੂਟ ਲੈਣਾ ਹੋਵੇ ਕਿਸੇ ਫਿਲਮ ਦੇ ਵਿੱਚ ਜਾਂ ਤੁਸੀਂ ਕਿਸੇ ਪ੍ਰੀ ਵੈਡਿੰਗ ਦੇ ਵਿੱਚ, ਤਾਂ ਉਹ ਵੀ ਇੱਕ ਦਰਖਤ ਬਹੁਤ ਪੁਰਾਣਾ ਖੜਿਆ ਤੇ ਇੱਥੇ ਨਾਲ ਹੀ ਜਿਹੜਾ ਉਹ 'ਤੇ ਪੀਂਘ ਪਾਈ ਆ ਤੇ ਕੋਲੇ ਜਿਹੜੀ ਪੁਰਾਣੀ ਸੰਦੂਕ ਪਈ ਆ। ਤੇ ਇੱਧਰੋਂ ਦਿਖਾਉਂਦੇ ਆ ਤੁਹਾਨੂੰ ਕੱਚੇ ਘਰ। ਤਾਂ ਇੱਧਰਲੇ ਪਾਸੇ ਦੇਖੋ, ਆ ਕਾਫੀ ਫਿਲਮਾਂ ਇੱਥੇ ਸ਼ੂਟ ਹੋਈਆਂ ਨੇ, ਕਾਫੀ ਗਾਣੇ ਜਿਹੜੇ ਤੇ ਸ਼ੂਟ ਹੋਏ ਨੇ। ਗੁਲਾਬ ਸਿੱਧੂ ਦੇ ਗਾਣੇ ਸ਼ੂਟ ਹੋਏ ਨੇ, ਆਰਨੇ ਦੇ ਗਾਣੇ ਸ਼ੂਟ ਹੋਏ ਨੇ। ਤੇ ਆਜੋ ਇੱਧਰਲੇ ਪਾਸੇ ਲੈ ਕੇ ਚੱਲਦੇ ਆ। ਆ ਚਰਖੇ ਪਏ ਨੇ ਜਿੱਥੇ ਪੁਰਾਣੇ ਮੰਜੇ, ਪੁਰਾਣੀਆਂ ਕੁਰਸੀਆਂ, ਸੰਦੂਕਾਂ, ਸਾਰੀਆਂ ਚੀਜ਼ਾਂ ਤੁਹਾਨੂੰ A to Z ਇੱਥੇ ਵੇਖਣ ਨੂੰ ਮਿਲਣਗੀਆਂ। ਤਾਂ ਬਾਹਲੀ ਘੈਂਟ ਲੋਕੇਸ਼ਨ ਜਿਹੜੀ ਬਾਈਆਂ ਵੱਲੋਂ ਇਹ ਬਣਾਈ ਹੋਈ ਆ ਗਈ। ਆ ਦੇਖੋ, ਤਾਂ ਇਸ ਤਰੀਕੇ ਨਾਲ ਪੁਰਾਣੇ ਟਰੰਕ, ਪੁਰਾਣੇ ਚਰਖੇ ਆ ਪਏ ਨੇ, ਜੇ ਕੋਈ ਸੀਨ ਦਿਖਾਣਾ ਹੋਵੇ। ਕੁੱਲ ਮਿਲਾ ਕੇ ਕਹਿ ਦਈਏ ਵੀ ਆਪਾਂ ਜਿਹੜਾ ਪੰਜਾਬ ਦਾ ਵਿਰਸਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਬਿਲਕੁਲ ਉਵੇਂ ਪੁਰਾਣਾ ਪੰਜਾਬ ਸੀ ਜਿਹੜਾ, ਬਿਲਕੁਲ ਉਵੇਂ ਹੀ ਜਿਹੜਾ ਸਾਰਾ ਕੁਝ ਕ੍ਰੀਏਟ ਕੀਤਾ ਹੋਇਆਗਾ। ਆ ਇੱਥੇ ਇੱਕ ਪੁਰਾਣਾ ਖੂਹ ਆ। ਤੇ ਆਜੋ ਤੁਹਾਨੂੰ ਵੈਸਟਰਨ ਲੋਕੇਸ਼ਨ ਦਿਖਾਉਂਦੇ ਆ ਜਿਹੜੀ ਫੋਰਨਰ ਦੀ ਆ। ਤਾਂ ਇੱਥੇ ਵੀ ਬਹੁਤ ਸੋਹਣੇ ਜਿਹੜੇ ਆਪਾਂ ਕਹਿੰਦੇ ਸ਼ੂਟ ਹੁੰਦੇ ਨੇ, ਹਨਾ। ਕਾਫੀ ਸਿੰਗਰਾਂ ਨੇ ਜਿਹੜਾ ਇੱਥੇ ਸ਼ੂਟ ਕੀਤਾ ਹੋਇਆਗਾ। ਤਾਂ ਇੱਧਰਲੇ ਪਾਸੇ ਦੇਖੋ, ਜਦੋਂ ਰਾਤ ਨੂੰ ਨਾ ਇੱਥੇ ਲੜੀਆਂ ਪੈਂਦੀਆਂ ਨੇ ਤੇ ਟੈਂਟ ਲੱਗਦਾ, ਤਾਂ ਬਹੁਤ ਸੋਹਣਾ ਤਰੀਕੇ ਨਾਲ ਜਿਹੜਾ ਇਸ ਨੂੰ ਤਿਆਰ ਕੀਤਾ ਜਾਂਦਾ ਗੀਤ ਦੇ ਵਾਸਤੇ ਜਾਂ ਕੋਈ ਫਿਲਮ ਦਾ ਸੀਨ ਦਿਖਾਣਾ ਹੁੰਦਾ। ਤਾਂ ਇੱਧਰਲੇ ਪਾਸੇ ਆ ਦੇਖੋ, ਇਹ ਸਾਰਾ ਖੁੱਲ੍ਹਾ ਮੈਦਾਨ ਆ। ਇੱਧਰਲੇ ਪਾਸੇ ਸਾਹਮਣੇ ਇੱਕ ਜਿਹੜਾ ਫੁਹਾਰਾ ਲੱਗਿਆ ਹੋਇਆਗਾ, ਤਾਂ ਉਧਰੋਂ ਜਿਹੜਾ ਆਉਣ ਦਾ ਇੱਕ ਗੇਟ ਬਣਾਇਆ ਹੋਇਆਗਾ। ਇੱਧਰਲੇ ਪਾਸੇ ਇੱਕ ਪੂਲ ਬਣਾਇਆ ਹੋਇਆ ਤੇ ਨਾਲ ਹੀ ਜਿਹੜੀਆਂ ਕਿਲੇ ਦੀਆਂ ਕੰਧਾਂ ਬਣਾਈਆਂ ਹੋਈਆਂ ਨੇਗੀਆਂ। ਤਾਂ ਕੋਈ ਸੀਨ ਜਿਹੜਾ ਰਾਜੇ ਮਹਾਰਾਜਾ ਵਾਲਾ ਦਿਖਾਣਾ ਹੁੰਦਾ, ਇੱਥੇ ਆਪਾਂ ਦਿਖਾ ਸਕਦੇ ਹਾਂ ਨਾ। ਤਾਂ ਕੁੱਲ ਮਿਲਾ ਕੇ ਯਾਰ ਸਾਰੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਕੱਚਾ ਪਿੰਡ ਵੀ ਆ, ਵੈਸਟਰਨ ਵੀ ਆ, ਪੁਰਾਣੀ ਹਵੇਲੀ ਵੀ ਆ ਸੌ ਸਾਲ ਤੋਂ ਵੱਧ ਪੁਰਾਣੀ। ਤੇ ਆਹ ਦੇਖੋ, ਇੱਥੇ ਕੋਈ ਸੀਨ ਦਿਖਾਣਾ ਹੋਵੇ, ਵਿਆਹ ਦਾ ਦਿਖਾਣਾ ਹੋਵੇ ਜਾਂ ਕੋਈ ਖਾਣ ਪੀਣ ਦਾ, ਤਾਂ ਬਹੁਤ ਘੈਂਟ ਜਿਹੜੀ ਇਹ ਲੋਕੇਸ਼ਨ ਆ ਬਣਾਈ ਹੋਈ ਆ। ਤੇ ਆਹ ਹਵੇਲੀ ਜਿਹੜੀ ਤੁਸੀਂ ਵੇਖ ਰਹੇ ਹੋ, ਮੈਂ ਤੁਹਾਨੂੰ ਇਹਦੀ ਲੋਕੇਸ਼ਨ ਦੱਸਦਾ। ਇਹ ਹਵੇਲੀ ਨਾਭੇ ਦੇ ਵਿੱਚ ਆ, ਲਾਲ ਹਵੇਲੀ ਨੂੰ ਕਿਹਾ ਜਾਂਦਾ। ਸੌ ਸਾਲ ਤੋਂ ਵੱਧ ਪੁਰਾਣੀ ਹਵੇਲੀ ਆ ਇਹ। ਤੇ ਇੱਥੇ ਜਿਹੜਾ ਮਤਲਬ ਪੁਰਾਣੇ ਰਾਜੇ ਮਹਾਰਾਜਿਆਂ ਦਾ ਘਰ ਹੁੰਦੀ ਸੀ ਰਹਿਣ ਵਾਸਤੇ ਇਹ ਹਵੇਲੀ।
ਹੁਣ ਜਿਹੜੀ ਉਹਨਾਂ ਦੇ ਆਪਾਂ ਕਹਦੇ ਵਾਰਸਾਂ ਦੇ ਕੋਲੇ ਹੈਗੀ। ਤਾਂ ਜੇਕਰ ਤੁਸੀਂ ਕੋਈ ਵੀਡੀਓ ਦੀ ਲੋਕੇਸ਼ਨ ਕਰਨੀ, ਉਹ ਸ਼ੂਟ ਕਰਨਾ ਹੋਵੇ, ਕੋਈ ਪ੍ਰੀ ਵੈਡਿੰਗ ਵਗੈਰਾ ਕਰਨੀ ਹੋਵੇ, ਤਾਂ ਤੁਸੀਂ ਇੱਥੇ ਆ ਕੇ ਕਰ ਸਕਦੇ ਆ, ਹੈਨਾ? ਜਾਂ ਕੋਈ ਫਿਲਮ ਬਣਾਉਣੀ ਹੋਵੇ, ਕੋਈ ਊਂ ਵੀਡੀਓ ਬਣਾਉਣੀ ਹੋਵੇ, ਤਾਂ ਇੱਥੇ ਆ ਕੇ ਬਣਾ ਸਕਦੇ ਆ। ਬਹੁਤ ਸੋਹਣੀ ਜਿਹੜੀ ਲੋਕੇਸ਼ਨ ਆ ਬਾਈਆਂ ਦੇ ਵੱਲੋਂ ਜਿਹੜੀ ਤਿਆਰ ਕੀਤੀ ਗਈ ਆ। ਬਿਲਕੁਲ ਖੁੱਲਾ ਪਿੰਡ ਆ ਸਾਰੇ ਪਾਸੇ ਜਿਹੜਾ, ਤੇ ਲਵੇ ਜਿਹੜੇ ਜੰਗਲ ਵੀ ਨੇ, ਤੇ ਜੰਗਲ ਦੇ ਵਿੱਚ ਤੁਹਾਨੂੰ ਜਿਹੜੇ ਆ ਬਹੁਤ ਜਾਨਵਰ ਵੀ ਮਿਲ ਜਾਂਦੇ ਆ। ਤਾਂ ਇੱਧਰ ਜਿਹੜੀ ਆ ਪ੍ਰੀ ਵੈਡਿੰਗ ਚੱਲ ਰਹੀ ਸੀ, ਤੇ ਇੱਕ ਹੋਰ ਚੀਜ਼ ਦਿਖਾ ਦਈਏ ਤੁਹਾਨੂੰ। ਤੇ ਆਹ ਦੇਖੋ, ਆ ਇੱਕ ਜੀਪ ਆ। ਜੇ ਤੁਸੀਂ ਕੋਈ ਜੀਪ ਦਾ ਸੀਨ ਵਿੱਚ ਦਿਖਾਉਣਾ ਹੋਵੇ ਤਾਂ ਵਧੀਆ ਤਰੀਕੇ ਨਾਲ ਜਿਹੜੀ ਜੀਪ ਤਿਆਰ ਕੀਤੀ ਗਈ ਆ, ਪੂਰੇ ਚੌੜੇ ਜਿਹੜੇ ਟਾਇਰ ਨੇ ਉਹ ਪਾਏ ਗਏ ਨੇ। ਤਾਂ ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।